ਅੱਜ ਦੇ ਦਿਨਾਂ ਵਿੱਚ ਕੈਨੇਡਾ ਵਿੱਚ ਕੰਮ ਵਾਲੇ ਹਾਲ ਬਹੁਤ ਮਾੜੇ ਨੇ, ਖਾਸ ਕਰਕੇ ਸਟੂਡੈਂਟਾਂ ਲਈ, ਕਿਉਂਕਿ ਕੋਈ ਕੋਈ ਵੀ EMPLOYER ਹੈ ਇੱਥੇ, ਕੋਈ ਵੀ ਮਾਲਕ ਹੈ ਜਿਹੜਾ, ਉਹ ਸਿਨ ਤੋਂ ਬਿਨਾਂ ਕੋਈ ਕੰਮ ਦੇ ਕੇ ਖੁਸ਼ ਨਹੀਂ, ਕਿਉਂਕਿ ਉਹਨਾਂ ਨੂੰ ਵੀ ਡਰ ਹੈ, ਕਿਉਂਕਿ ਬਹੁਤ ਹੁਣ ਜਗ੍ਹਾ ਹੈ ਕੰਪਨੀਆਂ ਵਿੱਚ, ਵੇਅਰ ਹਾਊਸ ਵਿੱਚ ਹੈ ਜਿਹੜੇ ਛਾਪੇ ਪਏ ਨੇ। ਜਿੰਨੇ ਵੀ ਸਟੂਡੈਂਟ ਕੈਸ਼ 'ਤੇ ਕੰਮ ਕਰਦੇ ਨੇ, ਵਾਰਨਿੰਗ ਦਿੱਤੀ ਗਈ ਆ ਉਹਨਾਂ ਨੂੰ। ਤਾਂ ਇਸ ਟਾਈਮ ਹੈ ਜਿਹੜਾ ਕੰਮ ਵਾਲਾ ਉਹ ਲਗਭਗ ਔਖਾ ਹੀ ਹੈਗਾ ਕੈਸ਼ 'ਤੇ। ਅਤੇ ਮੈਂ ਵੀ ਕੰਮ ਕਰਦਾ, ਵੀਹ ਘੰਟੇ ਕੰਮ ਕਰਦਾ ਸੈਨ 'ਤੇ, ਅਤੇ ਜਿਹੜਾ ਮੇਰਾ ਕੰਮ ਹੈ ਉਹ ਮੈਂ ਜਾਂਦਾ ਏ, ਢਾਈ ਘੰਟੇ ਮੈਨੂੰ ਜਾਣ ਜਾਣ ਦੇ ਲੱਗਦੇ ਨੇ ਅਤੇ ਢਾਈ ਘੰਟੇ ਆਉਣ ਦੇ, ਅਤੇ ਕਈ ਵਾਰ ਤਾਂ ਜੇ ਬੱਸ ਇੱਧਰ ਉੱਧਰ ਹੋ ਜੇ ਤਾਂ ਮੈਨੂੰ ਤਿੰਨ ਤਿੰਨ ਘੰਟੇ ਵੀ ਇੱਕ ਪਾਸੇ ਦੇ ਲੱਗ ਜਾਂਦੇ ਆ। ਤਾਂ ਜੇ ਤੁਸੀਂ ਕੈਨੇਡਾ 'ਚ ਹੁਣ ਕੰਮ ਕਰ ਸਕਦੇ ਆ ਤਾਂ ਉਹ ਇੱਕ ਹੀ ਆ ਕਿ ਇੱਥੇ ਊਬਰ ਚਲਾ ਸਕਦੇ ਆ, ਡਿਲੀਵਰੀ ਕਰ ਸਕਦੇ ਆ, ਤੁਸੀਂ ਖਾਣਾ ਡਿਲੀਵਰ ਕਰ ਸਕਦੇ ਆ, ਜਾਂ ਫਿਰ ਊਬਰ ਪੈਸੇਂਜਰ ਕਰ ਸਕਦੇ ਆ, ਉਹ ਵੀ ਜੇ ਤੁਹਾਡੇ ਕੋਲ ਲਾਇਸੈਂਸ ਹੈ। ਇਸ ਕਰਕੇ ਇਹੀ ਆ ਕਿ ਕੈਨੇਡਾ ਵਿੱਚ ਆਉਣਾ ਏ ਤਾਂ ਆਪਦਾ ਕੰਮ ਦਾ ਬੰਦੋਬਸਤ ਪਹਿਲਾਂ ਹੀ ਕਰਕੇ ਆਓ, ਆਪਣੇ ਰਿਸ਼ਤੇਦਾਰਾਂ ਨੂੰ ਕਹੋ। ਪਰ ਇੱਥੇ ਇਹੀ ਆ, ਰਿਸ਼ਤੇਦਾਰ, ਦੋਸਤ, ਫਰੈਂਡ ਕੋਈ ਕੁਛ ਨਹੀਂ ਕਰ ਸਕਦਾ, ਹਰ ਕਿਸੇ ਦੀ ਆਪਣੀ ਕਿਸਮਤ ਹੈ। ਹੁਣ ਇੱਦਾਂ ਮੇਰੇ ਨਾਲ ਦਾ ਮੁੰਡਾ, ਉਹ ਹਫ਼ਤੇ 'ਚ ਸੱਤ ਦਿਨ ਵੀ ਕੰਮ ਕਰ ਲੈਂਦਾ, ਪਰ ਜ਼ਿਆਦਾਤਰ ਮਤਲਬ ਸੌ 'ਚੋਂ ਪੰਜ ਛੇ ਜਣੇ ਹੋਣੇ ਆ ਜਿਹੜੇ ਸੱਤ ਸੱਤ ਦਿਨ, ਪੰਜ ਪੰਜ ਦਿਨ ਕੰਮ ਕਰ ਲੈਂਦੇ ਆ। ਨਹੀਂ ਤਾਂ ਬਾਕੀ ਲੋਕਾਂ ਦਾ ਕੀ, ਇੱਥੇ ਸਾਰਿਆਂ ਨੂੰ ਮਤਲਬ ਕੰਮ ਵੀਹ ਘੰਟੇ ਆ ਜਾਂ ਬਹੁਤ ਥੋੜ੍ਹਾ ਟਾਈਮ ਕੰਮ ਹੈ। ਕਈਆਂ ਨੂੰ ਤਾਂ ਇੱਦਾਂ ਹੈ ਕਿ ਵੀਹ ਘੰਟਿਆਂ ਦਾ ਉਹਨਾਂ ਕੋਲ ਸਕੈਜੂਅਲ ਤਾਂ ਹੈਗਾ, ਪਰ ਕੀ ਆ ਕਿ ਉਹਨਾਂ ਨੂੰ ਜਿਹੜਾ EMPLOYER ਹੈ ਉਹ ਵੀਹ ਘੰਟੇ ਵੀ ਨਹੀਂ ਪੂਰੇ ਦੇ ਰਿਹਾ, ਜਾਂ ਤਾਂ ਉਹਨਾਂ ਨੂੰ ਕੀ ਕੰਮ ਮਿਲ ਰਿਹਾ ਏ ਅੱਠ, ਜਿੱਦਾਂ ਸੋਲਾਂ ਘੰਟੇ ਦੇ ਦਿੰਦੇ ਨੇ, ਪੰਦਰਾਂ ਘੰਟੇ ਦੇ ਦਿੰਦੇ ਨੇ। ਤਾਂ ਬਹੁਤ ਮੁਸ਼ਕਲ ਹੋਇਆ ਪਿਆ ਇੱਥੇ ਸਟੂਡੈਂਟਾਂ ਲਈ। ਸਟੂਡੈਂਟਾਂ ਕੋਲ ਹੁਣ ਵਿਚਾਰਿਆਂ ਕੋਲ ਇੱਕ ਹੀ ਕੰਮ ਹੈ, ਖਾਓ ਪੀਓ, ਬੇਸਮੈਂਟ 'ਚ ਆਪਦਾ ਵੜ ਜਾਂਦੇ ਨੇ, ਨਿਕਲ ਜਾਂਦੇ ਨੇ, ਜਾਂ ਕਾਲਜ ਜਾ ਵੜਦੇ ਨੇ ਅਤੇ ਖਾ ਪੀ ਕੇ ਬਸ ਇੱਕੋ ਹੀ ਕੰਮ ਹੈ ਹੁਣ, ਤੁਹਾਨੂੰ ਪਤਾ ਤਾਂ ਬਹੁਤ ਮੁਸ਼ਕਲ ਹੈ।